Punjab ਸਰਕਾਰ ਵੱਲੋਂ ਖੋਲ੍ਹੇ ਗਏ ਆਮ ਆਦਮੀ ਕਲੀਨਿਕ ਸੂਬੇ ਦੇ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਹਨ। ਸੂਬੇ ਭਰ ਵਿੱਚ 881 ਆਮ ਆਦਮੀ ਕਲੀਨਿਕ ਹਨ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਤੇ 316 ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ, ਜਿੱਥੇ ਹਰ ਰੋਜ਼ ਲਗਭਗ 70,000 ਦੇ ਕਰੀਬ ਮਰੀਜ਼ ਆਉਂਦੇ ਨੇ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲ੍ਹੇ ਇਹਨਾਂ ਕਲੀਨਿਕਾਂ ਵਿੱਚ 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਇਸ ਦੇ ਨਾਲ ਹੀ ਆਮ ਆਦਮੀ ਕਲੀਨਿਕਾਂ 'ਚ ਹੁਣ ਐਂਟੀ ਰੇਬਿਸ ਟੀਕੇ ਵੀ ਉਪਲਬਧ ਨੇ, ਜਿਸ ਨਾਲ ਕੁੱਤੇ ਦੇ ਕੱਟਣ ਵਾਲੇ ਪੀੜਤਾਂ ਦਾ ਤੁਰੰਤ ਇਲਾਜ ਆਮ ਆਦਮੀ ਕਲੀਨਿਕਾਂ ਦੇ ਵਿੱਚ ਹੀ ਹੋ ਰਿਹਾ ਹੈ।
Punjab ਸਰਕਾਰ ਨੇ ਜਿਹੜੇ ਆ ਕਲੀਨਿਕ ਖੋਲ੍ਹੇ ਆ ਤੇ ਬਹੁਤ ਵਧੀਆ ਕੰਮ ਕੀਤਾ ਹੈਗਾ। ਸਾਰੀ ਸੁਵਿਧਾ ਹੈਗੀ ਹੈ ਤੇ ਇੱਥੇ ਆਓ ਤੇ ਆਪਣਾ ਪੈਸੇ ਵੀ ਬਚਾਓ, ਆਪਣਾ ਟ੍ਰੀਟਮੈਂਟ ਵਧੀਆ ਕਰਵਾਓ।
70, 60, 70, ਕਈ ਵਾਰੀ 80, 90 ਵੀ ਹੋ ਜਾਂਦੇ ਪੇਸ਼ੈਂਟ, ਪਰ 70 ਕੁ ਤਾਂ ਆ ਹੀ ਜਾਂਦੇ ਡੇਲੀ। ਉਹਦੇ ਵਿੱਚ ਅਸੀਂ ਰੂਟੀਨ ਦੇ ਸਾਰੇ ਪੇਸ਼ੈਂਟ ਦੇ ਜੋ ਰੂਟੀਨ ਮੈਡੀਸਨ ਸਾਨੂੰ ਸਰਕਾਰ ਵੱਲੋਂ ਉਪਲਬਧ ਨੇ, ਉਹ ਅਸੀਂ ਪੇਸ਼ੈਂਟ ਨੂੰ ਦਿੰਦੇ ਹਾਂ।
881 ਇਸ ਵਕਤ ਆਮ ਆਦਮੀ ਕਲੀਨਿਕ ਚੱਲ ਰਹੇ ਨੇ, ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ 2-3 ਸਾਲ ਤੋਂ ਪਰਾਲੀ ਵਿੱਚੇ ਵਾਹ ਕੇ ਭਰ ਦਿੰਦੇ ਹਾਂ, ਉਸ ਤੋਂ ਬਾਅਦ ਪਰਾਲੀ ਗਲ ਜਾਂਦੀ ਆ ਤੇ ਬੜੀ ਸੋਹਣੀ ਫਸਲ, ਭਾਵੇਂ ਸਬਜ਼ੀ ਲਾ ਲਈਏ ਤੇ ਭਾਵੇਂ ਅਸੀਂ ਕਣਕ ਬੀਜ ਲਈਏ। ਇੱਕ ਤੇ ਉਹ ਪਰਾਲੀ ਦੀ ਖਾਦ ਏਡੀ ਵਧੀਆ ਬਣਦੀ ਜੇ, ਛੋਟੇ ਤੱਤਾਂ ਦੀ ਲੋੜ ਹੀ ਨਹੀਂ ਪੈਂਦੀ ਤੇ ਸਾਰੀ ਪਰਾਲੀ ਵਿੱਚ ਗਲ ਜਾਂਦੀ ਆ। ਵਿੱਚ ਇਹਦੇ ਸਬਜ਼ੀ ਵੀ ਹੋ ਜਾਣੀ ਆ ਤੇ ਕਣਕ ਵੀ ਹੋ ਜਾਣੀ।
ਕੁੱਲ ਕਿੰਨਾ ਰਕਬਾ ਤੁਸੀਂ ਐਤਕੀ?
ਐਰਕਾ 8 ਕਿੱਲੇ, 8 ਏਕੜ।
8 ਕਿੱਲੇ। 8 ਕਿੱਲੇ ਕਿਤੇ ਵੀ ਅੱਗ ਦੀ ਕੋਈ ਸਮੱਸਿਆ ਨਹੀਂ?
ਜਾ ਕੇ ਦੇਖ ਲਓ, ਮੈਂ ਤਾਂ ਲਗਾਈ
ਤੇ ਇਹ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਇਦਾਂ?
ਵੀ 2 ਸਾਲ ਤੋਂ।
2 ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਆਹ ਜਿਹੜੇ ਬਿੱਲ ਜਿਹੜੇ ਚੱਲ ਰਹੇ ਆ ਇਹਦੇ ਵਿੱਚ?
ਇਹ ਵੀ ਆਪਣੇ ਚ ਸਬਜ਼ੀ ਲਾਵਾਂਗੇ।
ਠੀਕ ਹੈ ਜੀ। ਇਹ ਟੋਟਲ ਕਿੰਨਾ ਕੁ ਰਕਬਾ ਇੱਥੇ ਬਿੱਲ ਹੋਇਆ ਜੀ?
ਇੱਥੇ ਕੋਈ ਹੈਗਾ 20-25 ਏਕੜ ਰਕਬਾ।
25 ਏਕੜ। ਠੀਕ ਹੈ।
ਆਪਣਾ ਨਾਮ ਦੱਸ
ਗੁਰਪ੍ਰੀਤ ਸਿੰਘ।
ਮਾਸਾ ਉੱਚੀ ਦੱਸੋ।
ਗੁਰਪ੍ਰੀਤ ਸਿੰਘ। ਤੇ ਮੇਰੇ ਕੋਲ ਨਾ ਬੇਲਰ ਹੈਗੇ ਆ, 5 ਬੇਲਰ ਹੈਗੇ ਆ, ਤੇ ਮੈਂ ਜਿੰਨੀ ਵੀ ਪਰਾਲੀ ਇਕੱਠੀ ਕਰਦਾ ਪਿਆ ਵਾਂ ਤੇ ਸਾਰੀ ਪਰਾਲੀ ਇਕੱਠੀ ਕਰਕੇ ਡੈਂਪ ਲਾਵਾਂਗਾ। ਤੇ ਬਹੁਤ ਵਧੀਆ ਕੰਮ ਹੈ, ਜਿਹੜਾ ਮਤਲਬ ਕਰਵਾਏਗਾ ਉਹ ਫ੍ਰੀ ਚੁੱਕਦੇ ਪਏ ਆ, ਕੋਈ ਪੈਸਾ ਨਹੀਂ ਲੈ ਰਹੇ।
ਤੇ ਇਹਦੇ ਨਾਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਕੀ ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜੀ?
ਫਸਲ ਨੂੰ ਕੋਈ ਨੁਕਸਾਨ ਨਹੀਂ ਹੈ, ਕਣਕ ਤੋਂ ਜ਼ਿਆਦਾ ਵੱਧ ਨਿਕਲਦੀ, ਸਬਜ਼ੀ ਵੱਧ ਨਿਕਲਦੀ।
ਤੇ ਕਿੰਨੇ ਕਿੱਲੇ ਹੁਣ ਤੱਕ ਤੁਸੀਂ?
ਹੁਣ ਤੱਕ 250 ਕਿੱਲਾ ਕਰ ਚੁੱਕੇ ਆ।
ਕਿੰਨੇ ਚਿਰ ਤੋਂ ਕਰ ਰਹੇ ਜੇ?
ਅਸੀਂ ਕੰਮ 2019 ਤੋਂ ਕਰ ਰਹੇ ਹਾਂ।
2019 ਤੋਂ ਕਦੀ ਅੱਗ ਨਹੀਂ ਲਾਈ ਤੁਸੀਂ?
ਤੇ ਅੱਗ ਨਹੀਂ ਲਾਈ ਹੋਈ, ਕੋਈ ਅੱਗ ਨਹੀਂ ਲਾਈ ਹੋਈ।
Thank you.
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ 2-3 ਸਾਲ ਤੋਂ ਪਰਾਲੀ ਵਿੱਚੇ ਵਾਹ ਕੇ ਭਰ ਦਿੰਦੇ ਹਾਂ, ਉਸ ਤੋਂ ਬਾਅਦ ਪਰਾਲੀ ਗਲ ਜਾਂਦੀ ਆ ਤੇ ਬੜੀ ਸੋਹਣੀ ਫਸਲ, ਭਾਵੇਂ ਸਬਜ਼ੀ ਲਾ ਲਈਏ ਤੇ ਭਾਵੇਂ ਅਸੀਂ ਕਣਕ ਬੀਜ ਲਈਏ। ਇੱਕ ਤੇ ਉਹ ਪਰਾਲੀ ਦੀ ਖਾਦ ਏਡੀ ਵਧੀਆ ਬਣਦੀ ਜੇ, ਛੋਟੇ ਤੱਤਾਂ ਦੀ ਲੋੜ ਹੀ ਨਹੀਂ ਪੈਂਦੀ ਤੇ ਸਾਰੀ ਪਰਾਲੀ ਵਿੱਚ ਗਲ ਜਾਂਦੀ ਆ। ਵਿੱਚ ਇਹਦੇ ਸਬਜ਼ੀ ਵੀ ਹੋ ਜਾਣੀ ਆ ਤੇ ਕਣਕ ਵੀ ਹੋ ਜਾਣੀ।
ਕੁੱਲ ਕਿੰਨਾ ਰਕਬਾ ਤੁਸੀਂ ਐਤਕੀ?
ਐਰਕਾ 8 ਕਿੱਲੇ, 8 ਏਕੜ।
8 ਕਿੱਲੇ। 8 ਕਿੱਲੇ ਕਿਤੇ ਵੀ ਅੱਗ ਦੀ ਕੋਈ?
ਜਾ ਕੇ ਦੇਖ ਲਓ, ਮੈਂ ਤਾਂ ਲਗਾਈ
ਤੇ ਇਹ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਇਦਾਂ?
ਵੀ 2 ਸਾਲ ਤੋਂ।
2 ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਆਹ ਜਿਹੜੇ ਬਿੱਲ ਜਿਹੜੇ ਚੱਲ ਰਹੇ ਆ ਇਹਦੇ ਵਿੱਚ?
ਇਹ ਵੀ ਆਪਣੇ ਚ ਸਬਜ਼ੀ ਲਾਵਾਂਗੇ।
ਠੀਕ ਹੈ ਜੀ। ਇਹ ਟੋਟਲ ਕਿੰਨਾ ਕੁ ਰਕਬਾ ਇੱਥੇ ਬੇਲ ਹੋਇਆ ਜੀ?
ਇੱਥੇ ਕੋਈ ਹੈਗਾ 20-25 ਏਕੜ ਰਕਬਾ।
25 ਏਕੜ।
ਆਪਣਾ ਨਾਮ ਦੱਸ।
ਗੁਰਪ੍ਰੀਤ ਸਿੰਘ।
ਮਾਸਾ ਉੱਚੀ ਦੱਸੋ।
ਗੁਰਪ੍ਰੀਤ ਸਿੰਘ। ਤੇ ਮੇਰੇ ਕੋਲ ਨਾ ਬੇਲਰ ਹੈਗੇ ਆ, ਪੰਜ ਬੇਲਰ ਹੈਗੇ ਆ, ਤੇ ਮੈਂ ਜਿੰਨੀ ਵੀ ਪਰਾਲੀ ਇਕੱਠੀ ਕਰਦਾ ਪਿਆ ਵਾਂ ਤੇ ਸਾਰੀ ਪਰਾਲੀ ਇਕੱਠੀ ਕਰਕੇ ਡੈਂਪ ਲਾਵਾਂਗਾ। ਤੇ ਬਹੁਤ ਵਧੀਆ ਕੰਮ ਹੈ, ਜਿਹੜਾ ਮਤਲਬ ਕਰਵਾਏਗਾ ਉਹ ਫ੍ਰੀ ਚੁੱਕਦੇ ਪਏ ਆ, ਕੋਈ ਪੈਸਾ ਨਹੀਂ ਲੈ ਰਹੇ।
ਤੇ ਇਹਦੇ ਨਾਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਕੀ ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜੀ?
ਫਸਲ ਨੂੰ ਕੋਈ ਨੁਕਸਾਨ ਨਹੀਂ ਹੈ, ਕਣਕ ਤੋਂ ਜ਼ਿਆਦਾ ਵੱਧ ਨਿਕਲਦੀ, ਸਬਜ਼ੀ ਵੱਧ ਨਿਕਲਦੀ।
ਤੇ ਕਿੰਨੇ ਕਿੱਲੇ ਹੁਣ ਤੱਕ ਤੁਸੀਂ?
ਹੁਣ ਤੱਕ 250 ਕਿੱਲਾ ਕਰ ਚੁੱਕੇ ਆ।
ਕਿੰਨੇ ਚਿਰ ਤੋਂ ਕਰ ਰਹੇ ਜੇ?
ਅਸੀਂ ਕੰਮ 2019 ਤੋਂ ਕਰ ਰਹੇ ਹਾਂ।
2019 ਤੋਂ ਕਦੀ ਅੱਗ ਨਹੀਂ ਲਾਈ ਤੁਸੀਂ?
ਇਹ ਅੱਗ ਨਹੀਂ ਲਾਈ ਹੋਈ, ਕੋਈ ਅੱਗ ਨਹੀਂ ਲਾਈ ਹੋਈ।
Thank you.
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ 2-3 ਸਾਲ ਤੋਂ ਪਰਾਲੀ ਵਿੱਚੇ ਵਾਹ ਕੇ ਭਰ ਦਿੰਦੇ ਹਾਂ, ਉਸ ਤੋਂ ਬਾਅਦ ਪਰਾਲੀ ਗਲ ਜਾਂਦੀ ਆ ਤੇ ਬੜੀ ਸੋਹਣੀ ਫਸਲ, ਭਾਵੇਂ ਸਬਜ਼ੀ ਲਾ ਲਈਏ ਤੇ ਭਾਵੇਂ ਅਸੀਂ ਕਣਕ ਬੀਜ ਲਈਏ। ਇੱਕ ਤੇ ਉਹ ਪਰਾਲੀ ਦੀ ਖਾਦ ਏਡੀ ਵਧੀਆ ਬਣਦੀ ਜੇ, ਛੋਟੇ ਤੱਤਾਂ ਦੀ ਲੋੜ ਹੀ ਨਹੀਂ ਪੈਂਦੀ ਤੇ ਸਾਰੀ ਪਰਾਲੀ ਵਿੱਚ ਗਲ ਜਾਂਦੀ ਆ। ਵਿੱਚ ਇਹਦੇ ਸਬਜ਼ੀ ਵੀ ਹੋ ਜਾਣੀ ਆ ਤੇ ਕਣਕ ਵੀ ਹੋ ਜਾਣੀ।
ਕੁੱਲ ਕਿੰਨਾ ਰਕਬਾ ਤੁਸੀਂ ਐਤਕੀ?
ਐਰਕਾ 8 ਕਿੱਲੇ, 8 ਏਕੜ।
8 ਕਿੱਲੇ। 8 ਕਿੱਲੇ ਕਿਤੇ ਵੀ ਅੱਗ ਦੀ ਕੋਈ?
ਜਾ ਕੇ ਦੇਖ ਲਓ, ਮੈਂ ਤਾਂ ਲਗਾਈ
ਤੇ ਇਹ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਇਦਾਂ?
ਵੀ 2 ਸਾਲ ਤੋਂ।
2 ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਆਹ ਜਿਹੜੇ ਬਿੱਲ ਜਿਹੜੇ ਚੱਲ ਰਹੇ ਆ ਇਹਦੇ ਵਿੱਚ?
ਇਹ ਵੀ ਆਪਣੇ ਚ ਸਬਜ਼ੀ ਲਾਵਾਂਗੇ।
ਠੀਕ ਹੈ ਜੀ। ਇਹ ਟੋਟਲ ਕਿੰਨਾ ਕੁ ਰਕਬਾ ਇੱਥੇ ਬੇਲ ਹੋਇਆ ਜੀ?
ਇੱਥੇ ਕੋਈ ਹੈਗਾ 20-25 ਏਕੜ ਰਕਬਾ।
25 ਏਕੜ।
ਆਪਣਾ ਨਾਮ ਦੱਸ।
ਗੁਰਪ੍ਰੀਤ ਸਿੰਘ।
ਮਾਸਾ ਉੱਚੀ ਦੱਸੋ।
ਗੁਰਪ੍ਰੀਤ ਸਿੰਘ। ਤੇ ਮੇਰੇ ਕੋਲ ਨਾ ਬੇਲਰ ਹੈਗੇ ਆ, ਪੰਜ ਬੇਲਰ ਹੈਗੇ ਆ, ਤੇ ਮੈਂ ਜਿੰਨੀ ਵੀ ਪਰਾਲੀ ਇਕੱਠੀ ਕਰਦਾ ਪਿਆ ਵਾਂ ਤੇ ਸਾਰੀ ਪਰਾਲੀ ਇਕੱਠੀ ਕਰਕੇ ਡੈਂਪ ਲਾਵਾਂਗਾ। ਤੇ ਬਹੁਤ ਵਧੀਆ ਕੰਮ ਹੈ, ਜਿਹੜਾ ਮਤਲਬ ਕਰਵਾਏਗਾ ਉਹ ਫ੍ਰੀ ਚੁੱਕਦੇ ਪਏ ਆ, ਕੋਈ ਪੈਸਾ ਨਹੀਂ ਲੈ ਰਹੇ।
ਤੇ ਇਹਦੇ ਨਾਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਕੀ ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜੀ?
ਫਸਲ ਨੂੰ ਕੋਈ ਨੁਕਸਾਨ ਨਹੀਂ ਹੈ, ਕਣਕ ਤੋਂ ਜ਼ਿਆਦਾ ਵੱਧ ਨਿਕਲਦੀ, ਸਬਜ਼ੀ ਵੱਧ ਨਿਕਲਦੀ।
ਤੇ ਕਿੰਨੇ ਕਿੱਲੇ ਹੁਣ ਤੱਕ ਤੁਸੀਂ?
ਹੁਣ ਤੱਕ 250 ਕਿੱਲਾ ਕਰ ਚੁੱਕੇ ਆ।
ਕਿੰਨੇ ਚਿਰ ਤੋਂ ਕਰ ਰਹੇ ਜੇ?
ਅਸੀਂ ਕੰਮ 2019 ਤੋਂ ਕਰ ਰਹੇ ਹਾਂ।
2019 ਤੋਂ ਕਦੀ ਅੱਗ ਨਹੀਂ ਲਾਈ ਤੁਸੀਂ?
ਇਹ ਅੱਗ ਨਹੀਂ ਲਾਈ ਹੋਈ, ਕੋਈ ਅੱਗ ਨਹੀਂ ਲਾਈ ਹੋਈ।
Thank you.
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ 2-3 ਸਾਲ ਤੋਂ ਪਰਾਲੀ ਵਿੱਚੇ ਵਾਹ ਕੇ ਭਰ ਦਿੰਦੇ ਹਾਂ, ਉਸ ਤੋਂ ਬਾਅਦ ਪਰਾਲੀ ਗਲ ਜਾਂਦੀ ਆ ਤੇ ਬੜੀ ਸੋਹਣੀ ਫਸਲ, ਭਾਵੇਂ ਸਬਜ਼ੀ ਲਾ ਲਈਏ ਤੇ ਭਾਵੇਂ ਅਸੀਂ ਕਣਕ ਬੀਜ ਲਈਏ। ਇੱਕ ਤੇ ਉਹ ਪਰਾਲੀ ਦੀ ਖਾਦ ਏਡੀ ਵਧੀਆ ਬਣਦੀ ਜੇ, ਛੋਟੇ ਤੱਤਾਂ ਦੀ ਲੋੜ ਹੀ ਨਹੀਂ ਪੈਂਦੀ ਤੇ ਸਾਰੀ ਪਰਾਲੀ ਵਿੱਚ ਗਲ ਜਾਂਦੀ ਆ। ਵਿੱਚ ਇਹਦੇ ਸਬਜ਼ੀ ਵੀ ਹੋ ਜਾਣੀ ਆ ਤੇ ਕਣਕ ਵੀ ਹੋ ਜਾਣੀ।
ਕੁੱਲ ਕਿੰਨਾ ਰਕਬਾ ਤੁਸੀਂ ਐਤਕੀ?
ਐਰਕਾ 8 ਕਿੱਲੇ, 8 ਏਕੜ।
8 ਕਿੱਲੇ। 8 ਕਿੱਲੇ ਕਿਤੇ ਵੀ ਅੱਗ ਦੀ ਕੋਈ ਸਮੱਸਿਆ?
ਜਾ ਕੇ ਦੇਖ ਲਓ, ਮੈਂ ਕੱਟ ਲਗਾਈ
ਤੇ ਇਹ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਇਦਾਂ?
ਵੀ 2 ਸਾਲ ਤੋਂ।
2 ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਆਹ ਜਿਹੜੇ ਬਿੱਲ ਜਿਹੜੇ ਚੱਲ ਰਹੇ ਆ ਇਹਦੇ ਵਿੱਚ?
ਇਹ ਵੀ ਆਪਣੇ ਚ ਸਬਜ਼ੀ ਲਾਵਾਂਗੇ।
ਠੀਕ ਹੈ ਜੀ। ਇਹ ਟੋਟਲ ਕਿੰਨਾ ਕੁ ਰਕਬਾ ਇੱਥੇ ਬਿੱਲ ਹੋਇਆ?
ਇੱਥੇ ਕੋਈ ਹੈਗਾ ਵੀ 25 ਏਕੜ ਰਕਬਾ।
25 ਏਕੜ। ਠੀਕ ਹੈ।
ਆਪਣਾ ਨਾਮ ਦੱਸ ਦਿਓ।
ਗੁਰਪ੍ਰੀਤ ਸਿੰਘ।
ਮਾਸਾ ਉੱਚੀ ਦੱਸੋ।
ਗੁਰਪ੍ਰੀਤ ਸਿੰਘ। ਤੇ ਮੇਰੇ ਕੋਲ ਨਾ ਬੇਲਰ ਹੈਗੇ ਆ, ਪੰਜ ਬੇਲਰ ਹੈਗੇ ਆ, ਤੇ ਮੈਂ ਜਿੰਨੀ ਵੀ ਪਰਾਲੀ ਇਕੱਠੀ ਕਰਦਾ ਪਿਆ ਵਾਂ ਤੇ ਸਾਰੀ ਪਰਾਲੀ ਇਕੱਠੀ ਕਰਕੇ ਡੈਂਪ ਲਾਵਾਂਗਾ। ਤੇ ਬਹੁਤ ਵਧੀਆ ਕੰਮ ਹੈ, ਜਿਹੜਾ ਮਤਲਬ ਕਰਵਾਏਗਾ ਉਹ ਫ੍ਰੀ ਚੁੱਕਦੇ ਪਏ ਆ, ਕੋਈ ਪੈਸਾ ਨਹੀਂ ਲੈ ਰਹੇ।
ਤੇ ਇਹਦੇ ਨਾਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਕੀ ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜੀ?
ਫਸਲ ਨੂੰ ਕੋਈ ਨੁਕਸਾਨ ਨਹੀਂ ਹੈ, ਕਣਕ ਤੋਂ ਜ਼ਿਆਦਾ ਵੱਧ ਨਿਕਲਦੀ, ਸਬਜ਼ੀ ਵੱਧ ਨਿਕਲਦੀ।
ਤੇ ਕਿੰਨੇ ਕਿੱਲੇ ਹੁਣ ਤੱਕ ਤੁਸੀਂ?
ਹੁਣ ਤੱਕ 250 ਕਿੱਲਾ ਕਰ ਚੁੱਕੇ ਆ।
ਕਿੰਨੇ ਚਿਰ ਤੋਂ ਕਰ ਰਹੇ ਜੇ?
ਅਸੀਂ ਕੰਮ 2019 ਤੋਂ ਕਰ ਰਹੇ ਹਾਂ।
2019 ਤੋਂ ਕਦੀ ਅੱਗ ਨਹੀਂ ਲਾਈ ਤੁਸੀਂ?
ਨਹੀਂ, ਅੱਗ ਨਹੀਂ ਲਾਈ ਹੋਈ, ਕੋਈ ਅੱਗ ਨਹੀਂ ਲਾਈ ਹੋਈ।
Thank you.
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ 2-3 ਸਾਲ ਤੋਂ ਪਰਾਲੀ ਵਿੱਚੇ ਵਾਹ ਕੇ ਭਰ ਦਿੰਦੇ ਹਾਂ, ਉਸ ਤੋਂ ਬਾਅਦ ਪਰਾਲੀ ਗਲ ਜਾਂਦੀ ਆ ਤੇ ਬੜੀ ਸੋਹਣੀ ਫਸਲ, ਭਾਵੇਂ ਸਬਜ਼ੀ ਲਾ ਲਈਏ ਤੇ ਭਾਵੇਂ ਅਸੀਂ ਕਣਕ ਬੀਜ ਲਈਏ। ਇੱਕ ਤੇ ਉਹ ਪਰਾਲੀ ਦੀ ਖਾਦ ਏਡੀ ਵਧੀਆ ਬਣਦੀ ਜੇ, ਛੋਟੇ ਤੱਤਾਂ ਦੀ ਲੋੜ ਹੀ ਨਹੀਂ ਪੈਂਦੀ ਤੇ ਸਾਰੀ ਪਰਾਲੀ ਵਿੱਚ ਗਲ ਜਾਂਦੀ ਆ। ਵਿੱਚ ਇਹਦੇ ਸਬਜ਼ੀ ਵੀ ਹੋ ਜਾਣੀ ਆ ਤੇ ਕਣਕ ਵੀ ਹੋ ਜਾਣੀ।
ਕੁੱਲ ਕਿੰਨਾ ਰਕਬਾ ਤੁਸੀਂ ਐਤਕੀ?
ਐਰਕਾ 8 ਕਿੱਲੇ, 8 ਏਕੜ।
8 ਕਿੱਲੇ। 8 ਕਿੱਲੇ ਕਿਤੇ ਵੀ ਅੱਗ ਦੀ ਕੋਈ ਸਮੱਸਿਆ?
ਜਾ ਕੇ ਦੇਖ ਲਓ, ਮੈਂ ਕੱਟ ਲਗਾਈ
ਤੇ ਇਹ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਇਦਾਂ?
ਵੀ 2 ਸਾਲ ਤੋਂ।
2 ਸਾਲ ਤੋਂ।
ਹਾਂਜੀ।
ਠੀਕ ਹੈ। ਤੇ ਆਹ ਜਿਹੜੇ ਬਿੱਲ ਜਿਹੜੇ ਚੱਲ ਰਹੇ ਆ ਇਹਦੇ ਵਿੱਚ?
ਇਹ ਵੀ ਆਪਣੇ ਚ ਸਬਜ਼ੀ ਲਾਵਾਂਗੇ।
ਠੀਕ ਹੈ ਜੀ। ਇਹ ਟੋਟਲ ਕਿੰਨਾ ਕੁ ਰਕਬਾ ਇੱਥੇ ਬਿੱਲ ਹੋਇਆ?
ਇੱਥੇ ਕੋਈ ਹੈਗਾ ਵੀ 25 ਏਕੜ ਰਕਬਾ।
25 ਏਕੜ। ਠੀਕ ਹੈ।
ਆਪਣਾ ਨਾਮ ਦੱਸ ਦਿਓ।
ਗੁਰਪ੍ਰੀਤ ਸਿੰਘ।
ਮਾਸਾ ਉੱਚੀ ਦੱਸੋ।
ਗੁਰਪ੍ਰੀਤ ਸਿੰਘ। ਤੇ ਮੇਰੇ ਕੋਲ ਨਾ ਬੇਲਰ ਹੈਗੇ ਆ, ਪੰਜ ਬੇਲਰ ਹੈਗੇ ਆ, ਤੇ ਮੈਂ ਜਿੰਨੀ ਵੀ ਪਰਾਲੀ ਇਕੱਠੀ ਕਰਦਾ ਪਿਆ ਵਾਂ ਤੇ ਸਾਰੀ ਪਰਾਲੀ ਇਕੱਠੀ ਕਰਕੇ ਡੈਂਪ ਲਾਵਾਂਗਾ। ਤੇ ਬਹੁਤ ਵਧੀਆ ਕੰਮ ਹੈ, ਜਿਹੜਾ ਮਤਲਬ ਕਰਵਾਏਗਾ ਉਹ ਫ੍ਰੀ ਚੁੱਕਦੇ ਪਏ ਆ, ਕੋਈ ਪੈਸਾ ਨਹੀਂ ਲੈ ਰਹੇ।
ਤੇ ਇਹਦੇ ਨਾਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਕੀ ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜੀ?
ਫਸਲ ਨੂੰ ਕੋਈ ਨੁਕਸਾਨ ਨਹੀਂ ਹੈ, ਕਣਕ ਤੋਂ ਜ਼ਿਆਦਾ ਵੱਧ ਨਿਕਲਦੀ, ਸਬਜ਼ੀ ਵੱਧ ਨਿਕਲਦੀ।
ਤੇ ਕਿੰਨੇ ਕਿੱਲੇ ਹੁਣ ਤੱਕ ਤੁਸੀਂ?
ਹੁਣ ਤੱਕ 250 ਕਿੱਲਾ ਕਰ ਚੁੱਕੇ ਆ।
ਕਿੰਨੇ ਚਿਰ ਤੋਂ ਕਰ ਰਹੇ ਜੇ?
ਅਸੀਂ ਕੰਮ 2019 ਤੋਂ ਕਰ ਰਹੇ ਹਾਂ।
2019 ਤੋਂ ਕਦੀ ਅੱਗ ਨਹੀਂ ਲਾਈ ਤੁਸੀਂ?
ਨਹੀਂ, ਅੱਗ ਨਹੀਂ ਲਾਈ ਹੋਈ, ਕੋਈ ਅੱਗ ਨਹੀਂ ਲਾਈ ਹੋਈ।
Thank you.
ਮੈਂ ਆਪਣੇ ਕਿਸਾਨ ਭਰਾਵਾਂ ਨੂੰ ਦੱਸਣਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ 2-3 ਸਾਲ ਤੋਂ ਪਰਾਲੀ ਵਿੱਚੇ ਵਾਹ ਕੇ ਭਰ ਦਿੰਦੇ ਆ, ਉਸ ਤੋਂ ਬਾਅਦ ਪਰਾਲੀ ਗਲ ਜਾਂਦੀ ਆ ਤੇ ਬੜੀ ਸੋਹਣੀ ਫਸਲ, ਭਾਵੇਂ ਸਬਜ਼ੀ ਲਾ ਲਈਏ ਤੇ ਭਾਵੇਂ ਅਸੀਂ ਕਣਕ ਬੀਜ ਲਈਏ। ਇੱਕ ਤੇ ਉਹ ਪਰਾਲੀ ਦੀ ਖਾਦ ਏਡੀ ਵਧੀਆ ਬਣਦੀ ਜੇ, ਛੋਟੇ ਤੱਤਾਂ ਦੀ ਲੋੜ ਹੀ ਨਹੀਂ ਪੈਂਦੀ ਤੇ ਸਾਰੀ ਪਰਾਲੀ ਵਿੱਚ ਗਲ ਜਾਂਦੀ ਆ। ਵਿੱਚ ਇਹਦੇ ਸਬਜ਼ੀ ਵੀ ਹੋ ਜਾਣੀ ਆ ਤੇ ਕਣਕ ਵੀ ਹੋ ਜਾਣੀ।
ਕੁੱਲ ਕਿੰਨਾ ਰਕਬਾ ਤੁਸੀਂ ਐਤਕੀ?
ਐਰਕਾ 8 ਕਿੱਲੇ।
8 ਕਿੱਲੇ?
8 ਏਕੜ।
8 ਕਿੱਲੇ, ਕਿਤੇ ਵੀ ਅੱਗ ਦੀ ਕੋਈ ਸਮੱਸਿਆ?
ਜਾ ਕੇ ਦੇਖ ਲਓ, ਮੈਂ ਤਾਂ ਲਗਾਈ
ਤੇ ਇਹ ਕਿੰਨੇ ਟਾਈਮ ਤੋਂ ਤੁਸੀਂ ਕਰ ਰਹੇ ਇਦਾਂ?
ਵੀ 2 ਸਾਲ ਤੋਂ।
2 ਸਾਲ ਤੋਂ?
ਹਾਂਜੀ।
ਠੀਕ ਹੈ, ਤੇ ਆਹ ਜਿਹੜੇ ਬਿੱਲ ਜਿਹੜੇ ਚੱਲ ਰਹੇ ਆ ਇਹਦੇ ਵਿੱਚ?
ਇਹ ਵੀ ਆਪਣੇ ਚ ਸਬਜ਼ੀ ਲਾਵਾਂਗੇ।
ਠੀਕ ਹੈ ਜੀ। ਇਹ ਟੋਟਲ ਕਿੰਨਾ ਕੁ ਰਕਬਾ ਇੱਥੇ ਬਿੱਲ ਹੋਇਆ ਜੀ?
ਇੱਥੇ ਕੋਈ ਹੈਗਾ ਵੀ 25 ਏਕੜ ਰਕਬਾ।
25 ਏਕੜ, ਠੀਕ ਹੈ।
ਆਪਣਾ ਨਾਮ ਦੱਸ
ਗੁਰਪ੍ਰੀਤ ਸਿੰਘ।
ਮਾਸਾ ਉੱਚੀ ਦੱਸੋ।
ਗੁਰਪ੍ਰੀਤ ਸਿੰਘ। ਤੇ ਮੇਰੇ ਕੋਲ ਨਾ ਬੇਲਰ ਹੈਗੇ ਆ, ਪੰਜ ਬੇਲਰ ਹੈਗੇ ਆ, ਤੇ ਮੈਂ ਜਿੰਨੀ ਵੀ ਪਰਾਲੀ ਇਕੱਠੀ ਕਰਦਾ ਪਿਆ ਵਾਂ ਤੇ ਸਾਰੀ ਪਰਾਲੀ ਇਕੱਠੀ ਕਰਕੇ ਡੈਂਪ ਲਾਵਾਂਗਾ। ਤੇ ਬਹੁਤ ਵਧੀਆ ਕੰਮ ਹੈ, ਜਿਹੜਾ ਮਤਲਬ ਕਰਵਾਏਗਾ ਉਹ ਫ੍ਰੀ ਚੁੱਕਦੇ ਪਏ ਆ, ਕੋਈ ਪੈਸਾ ਨਹੀਂ ਲੈ ਰਹੇ।
ਤੇ ਇਹਦੇ ਨਾਲ ਇਹ ਵੀ ਦੱਸ ਦਿਓ ਕਿ ਇਹਦੇ ਨਾਲ ਕੀ ਫਸਲਾਂ ਨੂੰ ਕੋਈ ਨੁਕਸਾਨ ਤਾਂ ਨਹੀਂ ਹੁੰਦਾ ਜੀ?
ਫਸਲ ਨੂੰ ਕੋਈ ਨੁਕਸਾਨ ਨਹੀਂ ਹੈ, ਕਣਕ ਤੋਂ ਜ਼ਿਆਦਾ ਵੱਧ ਨਿਕਲਦੀ, ਸਬਜ਼ੀ ਵੱਧ ਨਿਕਲਦੀ।
ਤੇ ਕਿੰਨੇ ਕਿੱਲੇ ਹੁਣ ਤੱਕ ਤੁਸੀਂ?
ਹੁਣ ਤੱਕ 250 ਕਿੱਲਾ ਕਰ ਚੁੱਕੇ ਆ।
ਕਿੰਨੇ ਚਿਰ ਤੋਂ ਕਰ ਰਹੇ ਜੇ?
ਅਸੀਂ ਕੰਮ 2019 ਤੋਂ ਕਰ ਰਹੇ ਹਾਂ।
2019 ਤੋਂ ਕਦੀ ਅੱਗ ਨਹੀਂ ਲਾਈ ਤੁਸੀਂ?
ਤੇ ਅੱਗ ਨਹੀਂ ਲਾਈ ਹੋਈ, ਕੋਈ ਅੱਗ ਨਹੀਂ ਲਾਈ ਹੋਈ।
Thank you.